Punjab ਦੇ ਪੁੱਤ ਨੇ ਪੰਜਾਬ ਦਾ ਮਾਣ ਵਧਾਇਆ ਹੈ। ਜੀ ਹਾਂ, ਇਕੱਤੀ ਸਾਲਾਂ ਬਾਅਦ ਪੰਜਾਬ ਦੇ ਹਿੱਸੇ ਦੇ ਵਿੱਚ Goldmedal ਆਇਆ ਹੈ ਤੇ ਇਹ ਮਾਣ Abohar ਦੇ Keshav Rajoria ਨੇ ਪੰਜਾਬ ਦੀ ਝੋਲੀ ਦੇ ਵਿੱਚ ਪਾਇਆ ਹੈ। ਤੀਰ ਅੰਦਾਜ਼ Keshav Rajoria ਨੇ ਅਰੁਣਾਚਲ ਪ੍ਰਦੇਸ਼ ਦੇ ਵਿੱਚ ਹੋਈ ਨੈਸ਼ਨਲ ਸਬ ਜੂਨੀਅਰ ਤੀਰ ਅੰਦਾਜ਼ੀ ਚੈਂਪੀਅਨਸ਼ਿਪ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਤੇ ਸੋਨ ਤਗਮਾ ਜਿੱਤ ਕੇ ਇਤਿਹਾਸ ਰਚ ਦਿੱਤਾ ਹੈ। ਕੇਸ਼ਵ ਨੇ ਸੱਠ ਮੀਟਰ ਦੀ ਸ਼੍ਰੇਣੀ ਦੇ ਵਿੱਚ ਇਹ Goldmedal ਜਿੱਤਿਆ, ਜੋ ਕਿ ਇਕੱਤੀ ਸਾਲਾਂ ਦੇ ਲੰਬੇ ਅੰਤਰਾਲ ਤੋਂ ਬਾਅਦ ਪੰਜਾਬ ਦੇ ਹਿੱਸੇ ਦੇ ਵਿੱਚ ਆਇਆ। ਇਸ ਤੋਂ ਪਹਿਲਾਂ ਕੇਸ਼ਵ ਦੇ ਕੋਚ ਰਵੀ ਕੁਮਾਰ ਨੇ ਵੀ ਪੰਜਾਬ ਦੇ ਲਈ ਇਹ ਕਾਰਨਾਮਾ ਕੀਤਾ ਸੀ। Goldmedal ਜਿੱਤ ਕੇ ਆਰਚਰੀ ਗਰਾਊਂਡ ਦੇ ਵਿੱਚ ਪਹੁੰਚਣ ਤੇ ਕੇਸ਼ਵ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ, ਜਿੱਥੇ ਸਾਥੀ ਤੀਰ ਅੰਦਾਜ਼ਾ ਅਤੇ ਸਥਾਨਕ ਲੋਕਾਂ ਨੇ ਉਹਨਾਂ ਦੇ ਗਲ ਦੇ ਵਿੱਚ ਫੁੱਲਾਂ ਦਾ ਹਾਰ ਪਾਇਆ ਤੇ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ। ਆਪਣੀ ਜਿੱਤ ਬਾਰੇ ਗੱਲ ਕਰਦਿਆਂ ਹੋਇਆ ਕੇਸ਼ਵ ਨੇ ਦੱਸਿਆ ਕਿ ਇਹ ਮੁਕਾਬਲਾ ਕਾਫੀ ਮੁਸ਼ਕਲ ਸੀ, ਪਰ ਉਸ ਨੂੰ ਖੁਦ ਤੇ ਭਰੋਸਾ ਸੀ ਕਿ ਇਸ ਵਾਰ ਉਹ Goldmedal Punjab ਦੀ ਝੋਲੀ ਦੇ ਵਿੱਚ ਪਾਏਗਾ।
ਮੈਂ ਮੇਰਾ ਨਾਮ Keshav Rajoria, ਮੈਂ Abohar ਦੇ ਰਹਿਣ ਵਾਲਾ।
ਅੱਛਾ, ਅਹ ਕਿੱਥੇ ਗੇਮਸ ਹੋਈਆਂ ਸੀ?
ਹਾਂਜੀ।
ਕਹਿੰਦੇ ਗੋਲਡ ਲੈ ਕੇ ਆਏ ਹੋ, ਇਕੱਤੀ ਸਾਲਾਂ ਬਾਅਦ ਪੰਜਾਬ ਵਾਸਤੇ ਗਿਆ।
ਹਾਂਜੀ ਹਾਂਜੀ ਇਹ ਹਾਂਜੀ ਹਾਂਜੀ ਇਹ ਅਰੁਣਾਚਲ ਪ੍ਰਦੇਸ਼ ਈਟਾਨਗਰ ਗੇਮ ਹੋਈਆਂ ਸੀ, ਜਿਸ ਵਿੱਚ ਮੇਰਾ ਇੰਡੀਵਿਜੂਅਲ ਗੋਲਡ ਆਇਆ ਅਤੇ forty two N T P C national game ਸੀਗੀ ਸਬ ਜੂਨੀਅਰ ਲੈਵਲ ਦੀਆਂ, ਅੰਡਰ ਸੈਵਨਟੀਨ।
ਹੂੰ।
ਹਾਂਜੀ।
ਕਿੰਨੇ ਸੀਗੇ ਹੋਰ ਜਿਹੜੇ ਤੁਹਾਡੇ ਨਾਲ ਜਿਹੜਾ ਕੰਪੀਟੀਸ਼ਨ ਦੇ ਵਿੱਚ ਜਿਹੜੇ?
ਮੇਰੇ ਜਿਵੇਂ ਆਲ ਆਲ ਇੰਡੀਆ ਤੋਂ ਆਏ ਸੀ, ਮਤਲਬ ਸਾਰੇ ਸਟੇਟਸ ਦੇ ਆਏ ਸੀ, ਤਕਰੀਬਨ ਤਕਰੀਬਨ ਮਤਲਬ ਸੌ ਜਣਾ ਸੀਗਾ।
ਹੂੰ। ਹੂੰ।
ਹਾਂਜੀ।
ਕਿਵੇਂ ਰਹੀ ਪਰਫਾਰਮੈਂਸ ਉੱਥੇ, ਜਿਹੜਾ ਹੈਗਾ ਕਿੰਨਾ ਕੁ ਜਿਹੜਾ ਔਖਾ ਲੱਗਿਆ ਕਿ?
ਵਧੀਆ ਰਹੀ ਪਰਫੋਰਮੈਂਸ, ਮਤਲਬ ਪਰਫੋਰਮੈਂਸ ਵਾਈਜ਼ ਤਾਂ ਬਹੁਤ ਵਧੀਆ ਰਿਹਾ, ਮਤਲਬ ਕੌਨਫੀਡੈਂਸ ਬਿਲਟ ਹੋਇਆ ਵੀ ਗੋਲਡ ਆਇਆ ਮੇਰਾ।
ਹੂੰ। ਹੂੰ।
ਮੇਰੀ ਪਹਿਲਾਂ ਜਿਵੇਂ ਇਸ ਗੇਮ 'ਚ ਦੋ ਸਕੋਰਿੰਗ ਹੁੰਦੀਆਂ ਨੇ, ਉਸ 'ਚ ਮੇਰਾ ਸਿਕਸਥ ਰੈਂਕ ਸੀਗਾ ਅਤੇ ਜਿਹੜੀ ਫਾਈਟਾਂ ਹੁੰਦੀਆਂ ਵਨ ਵਰਸਿਸ ਵਨ, ਉਸ 'ਚ ਮੇਰਾ ਗੋਲਡ ਆਇਆ।
ਹੂੰ। ਅੱਛਾ, ਤੇ ਸੀ ਉਮੀਦ ਪਹਿਲਾਂ ਕਿ ਇਸ ਤਰ੍ਹਾਂ ਮਤਲਬ?
ਹਾਂਜੀ। ਹਾਂਜੀ ਹਾਂਜੀ ਪਹਿਲਾਂ ਉਮੀਦ ਸੀਗੀ। ਪਹਿਲਾਂ ਵੀ ਮੈਂ ਇਹ ਟੂਰਨਾਮੈਂਟ ਮੈਂ ਦੋ ਵਾਰ ਖੇਡ ਚੁੱਕਿਆ। ਜਦੋਂ ਪਹਿਲਾਂ ਖੇਡਿਆ ਸੀ, ਉਦੋਂ ਮੇਰਾ ਸਿਲਵਰ ਮੈਡਲ ਸੀ ਟੀਮ ਦਾ।
ਹੂੰ।
ਸੈਕਿੰਡ ਟਾਈਮ ਨਹੀਂ ਬਣਿਆ, ਪਰ ਉਹਦੀ ਮੋਟੀਵੇਸ਼ਨ ਲੈ ਕੇ ਮੇਰਾ ਥਰਡ ਟਾਈਮ ਮੈਨੂੰ ਸੀਗਾ ਵੀ ਮੈਂ ਜ਼ਰੂਰ Goldmedal ਲੈ ਕੇ ਆਉਣਾ ਅਤੇ ਉਹੀ Goldmedal ਲੈ ਕੇ ਆਇਆ।
ਹੂੰ। ਕਿੰਨੇ ਹਾਰਡ ਵਰਕਿੰਗ ਜਿਹੜਾ ਲੱਗਿਆ ਤੁਹਾਡਾ?
ਹਾਰਡ ਵਰਕਿੰਗ ਤਾਂ ਸੀਗਾ ਹੀ ਜੀ। ਸਵੇਰੇ ਆਉਂਦੇ ਸੀ, ਪ੍ਰੈਕਟਿਸ ਕਰਦੇ ਸੀ, ਫਿਰ ਘਰੇ ਜਾਣਾ, ਫਿਰ ਸ਼ਾਮੀ ਆਉਣਾ, ਫਿਰ ਜਿੰਮ ਜਾਣੀ, ਰਨਿੰਗ ਕਰਨੀ, ਫਿਰ ਉਹ mentally pressure, physically pressure, fatigue ਵਗੈਰਾ ਸਭ ਚੀਜ਼ਾਂ ਨੂੰ ਮਿਲਾ ਕੇ ਤੁਰਨਾ ਪੈਂਦਾ ਸੀ ਜੀ ਅੱਗੇ।
ਲੱਗਦਾ ਕਿ ਆਰਚਰ ਹੋਰ ਵੀ ਜਿਹੜੇ ਵਧੀਆ ਸੀਗੇ ਉੱਥੇ?
ਹਾਂਜੀ, ਸੀਗੇ ਨਾਲ ਦੇ, ਹਾਂਜੀ, ਬਟ ਗੋਲਡ ਤਾਂ ਫਿਰ ਮੇਰਾ ਹੀ ਆਇਆ।
ਹੂੰ।
ਹਾਂਜੀ।
ਅੱਛਾ, ਕੀ ਹੈ ਕੀ ਹੁਣ ਅੱਗੇ ਸੁਪਨਾ ਕੀ ਹੈ?
ਹੁਣ ਅੱਗੇ ਜੀ ਸੁਪਨਾ ਤਾਂ ਦੇਖੋ ਜੀ ਗੋਲਡ, ਓਲੰਪਿਕ ਗੋਲਡ ਹੀ ਹੈ ਮੇਨ ਤਾਂ, ਇੰਡੀਆ ਦਾ ਪਹਿਲਾ ਓਲੰਪਿਕ ਗੋਲਡ ਲੈ ਕੇ ਆਉਣਾ। ਬਾਕੀ ਹੌਲੀ ਹੌਲੀ ਤੁਰਦੇ ਜਾਣਾ ਵੀ ਸਫ਼ਰ ਦੇ ਨਾਲ, ਪ੍ਰੋਸੈਸ 'ਤੇ ਧਿਆਨ ਦੇਣਾ ਆਪਦੇ। ਹਾਂਜੀ।
ਆਪਣੇ ਪੁੱਤ ਦੀ ਜਿੱਤ ਦੇਖ ਕੇ ਕੇਸ਼ਵ ਦੇ ਮਾਂ ਵੀ ਭਾਵੁਕ ਹੋ ਗਏ, ਜਿੱਥੇ ਉਹਨਾਂ ਨੇ ਕਿਹਾ ਕਿ ਛੇ ਛੇ ਘੰਟੇ ਉਹਨਾਂ ਨੇ ਆਪਣੇ ਪੁੱਤ ਨੂੰ ਗਰਾਊਂਡ ਦੇ ਵਿੱਚ ਮਿਹਨਤ ਕਰਦੇ ਦੇਖਿਆ। ਉਹਨਾਂ ਦੇ ਹੱਥ ਦੇਖ ਕੇ ਮਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਸੀ, ਜਿਸ ਤਰੀਕੇ ਦੇ ਨਾਲ ਕੇਸ਼ਵ ਦਿਨ ਰਾਤ ਮਿਹਨਤ ਕਰਦੇ ਸੀ, ਰੋਜ਼ਾਨਾ ਸਾਢੇ ਤਿੰਨ ਸੌ ਤੋਂ ਵੱਧ ਤੀਰ ਚਲਾਉਂਦੇ ਸੀ ਅਤੇ ਹਰ ਵਾਰ ਇਹੀ ਕਹਿੰਦੇ ਸੀ ਕਿ ਇਸ ਵਾਰ Goldmedal ਘਰ ਲੈ ਕੇ ਆਉਣਾ ਹੈ।
ਬਹੁਤ।
ਨਾਲ
ਬਹੁਤ ਫੋਨ ਆ ਰਹੇ ਹੈਗੇ, ਰਿਲੇਟਿਵਸ ਦੇ ਫੋਨ ਆ ਰਹੇ ਆ, ਬੱਚਿਆਂ ਦੇ, ਪੇਰੈਂਟਸ ਦੇ, ਜਿਹੜਾ ਵੀ ਕੋਈ ਨਹੀਂ ਵੀ ਜਾਣ ਰਿਹਾ, ਦੂਰ ਦੂਰ ਤੋਂ ਜਾਣ ਕੇ ਅ, ਮਤਲਬ ਵਧਾਈਆਂ ਦੇ ਰਿਹਾ ਸਾਨੂੰ ਵੀ ਇੰਨੀ ਵੱਡੀ ਅਚੀਵਮੈਂਟ ਹੈ।
ਹੂੰ ਲੱਗਦਾ ਸੀ ਕਿ ਔਖਾ ਸਫ਼ਰ?
ਸਫ਼ਰ ਬਹੁਤ ਔਖਾ ਸੀ।
ਹੂੰ
ਬੱਚੇ ਨੂੰ ਦੇਖਦੇ ਸੀ ਜਦੋਂ ਸਵੇਰੇ ਛੇ ਵਜੇ ਉੱਠ ਜਾਂਦਾ ਸੀ, ਪਹਿਲਾਂ ਰਨਿੰਗ ਕਰ ਰਿਹਾ ਹੈ, ਯੋਗਾ ਕਰ ਰਿਹਾ ਹੈ, ਫਿਰ ਆ ਕੇ ਮੰਮਾ ਨਾਸ਼ਤਾ, ਫਿਰ ਫਿਰ ਗਰਾਊਂਡ ਜਾ ਰਿਹਾ ਹੈ, ਪੰਜ ਪੰਜ ਛੇ ਛੇ ਘੰਟੇ ਦੀ ਪ੍ਰੈਕਟਿਸ ਕਰ ਰਿਹਾ, ਫਿਰ ਸ਼ਾਮ ਨੂੰ ਫਿਰ ਜਾ ਰਿਹਾ। ਮੇਰੇ ਮੰਮਾ ਸਾਢੇ ਤਿੰਨ ਸੌ ਤੀਰ ਨਹੀਂ ਹੋਏ ਹਜੇ, ਮੇਰੇ ਚਾਰ ਸੌ ਤੀਰ ਨਹੀਂ ਹੋਏ।
ਹੂੰ
ਤੇ ਮੈਂ ਉਹਦੇ ਬਾਰੇ ਸੋਚਦੀ ਸੀ, ਮੈਂ ਸਾਢੇ ਤਿੰਨ ਸੌ ਤੀਰ ਕਿਵੇਂ ਮਾਰਦੇ ਆ ਬੱਚੇ, ਆਣਾ ਜਾਣਾ ਸੱਤਰ ਮੀਟਰ ਫਿਰ ਜਾਣਾ ਆਣਾ ਕਿਵੇਂ ਕਰਦਾ ਹੈਗਾ, ਵੀ ਪੂਰੀ ਹੱਡ ਤੋੜ ਮਿਹਨਤ ਕੀਤੀ ਹੈ ਤਾਂ ਜਾ ਕੇ ਇਹ ਫਲ ਮਿਲਿਆ।
ਹੂੰ ਬਤੌਰ ਮਾਂ ਦਿਲ ਔਖਾ ਹੁੰਦਾ ਸੀਗਾ ਜਦੋਂ ਇੰਨੀ ਮਿਹਨਤ ਕਰਦਾ ਸੀ?
ਬਹੁਤ ਔਖਾ ਹੁੰਦਾ ਸੀ ਜਦੋਂ ਅੱਖਾਂ 'ਚ ਨੀਂਦ ਹੁੰਦੀ ਸੀ, ਸਰੀਰ ਤੇ ਥਕਾਵਟ ਹਾਵੀ ਹੁੰਦੀ ਸੀ, ਉਦੋਂ ਮੈਨੂੰ ਐਂ ਲੱਗਦਾ ਸੀ ਆਏ ਮੇਰਾ ਬੱਚਾ ਇੰਨਾ ਥੱਕਿਆ ਹੋਇਆ। ਫਿਰ ਵੀ ਕਹਿੰਦਾ ਰਾਤ ਨੂੰ ਮੰਮਾ ਗਿਆਰਾਂ ਵਜੇ ਮੰਮਾ ਮੈਂ ਤੀਰ ਚਲਾਉਣੇ ਆ। ਉਹਦੀਆਂ ਉਂਗਲਾਂ ਦੇਖਦੀ ਹਾਂ ਤਾਂ ਮੈਨੂੰ ਬੜਾ ਮਹਿਸੂਸ ਹੁੰਦਾ ਵੀ ਇਹੋ ਜਿਹੇ ਹੱਥ ਹੋਏ ਪਏ ਮੇਰੇ ਬੇਟੇ ਦੇ।
ਬਿਲਕੁਲ, ਪਰ ਅੱਜ ਜਿਹੜਾ ਹੈ ਉਹ ਸਭ
ਹਮ। ਪਰ ਉਹ ਸਭ ਕੁਝ ਵੈਨਿਸ਼ ਹੋ ਗਿਆ।
ਦੂਰ ਹੋ ਗਿਆ।
ਇਸ ਦਰਮਿਆਨ ਕੇਸ਼ਵ ਦੇ ਕੋਚ ਨੇ ਕਿਹਾ ਕਿ ਕੇਸ਼ਵ ਨੇ ਉਹਨਾਂ ਦਾ ਮਾਣ ਵਧਾਇਆ ਹੈ, ਪੰਜਾਬ ਦਾ ਮਾਣ ਵਧਾਇਆ ਹੈ। ਉਹਨਾਂ ਨੂੰ ਯਕੀਨ ਹੈ ਕਿ ਉਹ ਓਲੰਪਿਕ ਦੇ ਵਿੱਚ ਵੀ Goldmedal ਦਾ ਆਪਣਾ ਟੀਚਾ ਜ਼ਰੂਰ ਹਾਸਲ ਕਰੇਗਾ।
ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਇਕੱਤੀ ਸਾਲਾਂ ਬਾਅਦ ਸਾਡੇ Abohar ਦਾ, ਸਾਡੇ ਪੰਜਾਬ ਦਾ ਬੱਚਾ ਜਿਹੜਾ ਨੈਸ਼ਨਲ 'ਚੋਂ Goldmedal ਲੈ ਕੇ ਆਇਆ। ਸਬ ਜੂਨੀਅਰ ਨੈਸ਼ਨਲ ਹੋਈ ਸੀ ਅਰੁਣਾਚਲ ਪ੍ਰਦੇਸ਼ ਦੇ ਵਿੱਚ। ਅੱਜ ਤੋਂ ਇਕੱਤੀ ਸਾਲ ਪਹਿਲੇ ਮੇਰਾ ਨੈਸ਼ਨਲ 'ਚ ਗੋਲਡ ਸੀ ਔਰ ਪਹਿਲੇ ਇਕਵਿਪਮੈਂਟ ਵੀ ਇੰਨੇ ਜ਼ਿਆਦਾ ਵਧੀਆ ਨਹੀਂ ਹੁੰਦੇ ਸੀ, ਕਿਉਂਕਿ ਇਕਵਿਪਮੈਂਟ ਅਸੀਂ ਬਸ ਇੱਧਰ ਉੱਧਰ ਜੁਗਾੜ ਕਰਕੇ ਹੀ ਸਾਰਾ ਸਿਸਟਮ ਸੈੱਟ ਕਰਦੇ ਸੀ। ਔਰ ਅੱਜ ਕੱਲ੍ਹ ਤਾਂ ਬਹੁਤ ਹੀ ਐਡਵਾਂਸ ਟੈਕਨੋਲੋਜੀ ਦੇ ਸਾਰੇ ਇਕਵਿਪਮੈਂਟ ਹੈ। ਔਰ ਹੋ ਕੀ ਰਿਹਾ ਕਿ ਇਕੱਤੀ ਸਾਲਾਂ ਦੇ ਦੇਖੋ, ਪਹਿਲੇ ਸਬ ਜੂਨੀਅਰ ਨੈਸ਼ਨਲ ਦੇ ਵਿੱਚ ਦਿੱਲੀ ਦੇ ਵਿੱਚ ਮੇਰਾ ਗੋਲਡ ਆਇਆ, ਉਸ ਤੋਂ ਬਾਅਦ ਕਟਕ ਆਇਆ, ਫਿਰ ਉੜੀ ਆਪਣੇ ਪਟਿਆਲਾ ਦੇ ਵਿੱਚ ਨੈਸ਼ਨਲ ਗੋਲਡ ਆਇਆ। ਕੰਟੀਨਿਊਸਲੀ ਗੋਲਡ ਆਇਆ ਤਿੰਨ ਸਾਲ ਲਗਾਤਾਰ। ਫਿਰ ਸਕੂਲ ਨੈਸ਼ਨਲ ਗੋਲਡ ਹੈ ਔਰ ਉਸ ਤੋਂ ਬਾਅਦ ਇੱਕ ਅਸ਼ਵਨੀ ਮੱਕੜ ਜੀ ਹੈ ਸਾਡੇ, ਉਹਨਾਂ ਦਾ ਵੀ ਗੋਲਡ ਆਇਆ ਮੇਰੇ ਤੋਂ ਬਾਅਦ। ਫਿਰ ਮੈਨੂੰ ਮਾਣ ਮਹਿਸੂਸ ਇੰਨਾ ਜ਼ਿਆਦਾ ਹੋਇਆ ਕਿ ਉਹ ਰਿਕਾਰਡ ਤੋੜਦੇ ਹੋਏ Keshav Rajoria ਨੇ ਅੱਜ ਗੋਲਡ ਲਿਆ ਔਰ L R S D A ਵੀ ਦਾ ਨਾਮ ਇਹਨਾਂ ਨੇ ਬਹੁਤ ਹੀ ਉੱਚਾ ਚੱਕਿਆ, ਕਿਉਂਕਿ ਬੜੇ ਚਿਰਾਂ ਬਾਅਦ ਸਾਨੂੰ ਗੋਲਡ ਦੀ ਉਮੀਦ ਰੱਖ ਰਹੇ ਸੀ ਤੇ ਉਹ ਅੱਜ ਸਾਨੂੰ ਮਿਲਿਆ। ਦੇਖੋ ਜੀ, ਇੱਕ ਕੋਚ ਦੀ ਤਾਂ ਹਮੇਸ਼ਾ ਇਹੀ ਉਮੀਦ ਹੁੰਦੀ ਹੈ ਕਿ ਬੱਚਾ ਹਮੇਸ਼ਾ Goldmedal ਜਿੱਤ ਕੇ ਆਵੇ, ਹਮੇਸ਼ਾ ਇੱਕ ਰਹਿੰਦੀ ਹੈ ਔਰ ਅਸੀਂ ਉਹਨੂੰ ਪੂਰਾ ਗਾਈਡ ਕਰਦੇ ਰਹਿੰਦੇ ਹਾਂ ਟੈਕਨੀਕਲੀ, ਕਿਉਂਕਿ ਟੈਕਨੀਕਲੀ ਜਿਹੜੀ ਹੈ ਇਹ ਗੇਮ ਬਹੁਤ ਹੀ ਜ਼ਿਆਦਾ ਟੈਕਨੀਕਲੀ। ਇਹਨੂੰ ਪ੍ਰੋਪਰ ਮਾਈਂਡ ਨੂੰ ਸਟੇਬਲ ਕਰਕੇ ਮੈਂ ਉਹਨੂੰ ਪ੍ਰੋਪਰ ਗਾਈਡ ਕੀਤਾ ਔਰ ਉਹਨੇ ਬਹੁਤ ਹੀ ਵਧੀਆ ਸ਼ੂਟ ਕੀਤਾ ਔਰ ਇੰਟਰਨੈਸ਼ਨਲ ਪਲੇਅਰ ਨੂੰ ਉਹਨੇ ਬੀਟ ਕੀਤਾ, ਜਿੰਨੇ ਵੀ ਕਾਫੀ ਇੰਟਰਨੈਸ਼ਨਲ ਪਲੇਅਰ ਵੀ ਸੀ। ਫਾਈਨਲ ਦੇ ਵਿੱਚ ਵੀ ਸਮਰਨ ਸੀ ਇੰਟਰਨੈਸ਼ਨਲ ਪਲੇਅਰ, ਜੋ ਕਿ ਉਹਨੂੰ ਵੀ ਇਹਨੂੰ ਬੀਟ ਕਰਕੇ ਆਖਿਰ ਜਾ ਕੇ ਇਹਨੇ ਗੋਲਡ ਜਿੱਤਿਆ।
PTC news ਲਈ ਅਵਤਾਰ ਸਿੰਘ ਦੀ ਰਿਪੋਰਟ।